ਅਖੀਰ ਵਿੱਚ ਬੇਨਤੀ ਕਰਨੀ ਹੈ, ਪਤਾ ਲੱਗਾ ਕਿ ਤੁਹਾਡੇ ਇਲਾਕੇ ਦੇ ਵਿੱਚ ਇੱਕ ਗੁਰਮਤਿ ਵਿੱਦਿਆ ਕੇਂਦਰ ਹੈ ਬਾਬਾ ਵਧਾਵਾ ਸਿੰਘ ਜੀ ਦੇ ਨਾਂ ਦੇ ਉੱਤੇ। ਅੱਜ ਅਜਿਹੇ ਅਦਾਰਿਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਬੜੀ ਜ਼ਰੂਰਤ ਹੈ। ਠੀਕ ਹੈ ਜੀ, ਗੁਰਦੁਆਰਾ ਜੰਡਸਰ ਸਾਹਿਬ, ਉਸੇ ਪਾਵਨ ਸਥਾਨ ਤੋਂ ਨਗਰ ਕੀਰਤਨ ਨੇ ਚਾਲੇ ਪਾਏ। ਤੇ ਅੱਜ ਅਜਿਹੇ ਅਦਾਰਿਆਂ ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਲੋੜ ਕਿਉਂ ਹੈ? ਜੇਕਰ ਅਸੀਂ ਚਾਹੁੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ ਕੇ ਰੱਖੀਏ ਤਾਂ ਅਜਿਹੇ ਅਦਾਰਿਆਂ ਵਿੱਚ ਭੇਜਣਾ ਪਵੇਗਾ, ਕਿਉਂਕਿ ਮਾਤਾ ਪਿਤਾ ਕੋਲ ਅੱਜ ਦੇ ਇਸ ਜ਼ਮਾਨੇ ਵਿੱਚ ਸਮਾਂ ਨਹੀਂ ਕਿ ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾ ਸਕੇ, ਕਿਉਂਕਿ ਸਾਡੀ ਜਿਹੜੀ ਜ਼ਿੰਦਗੀ ਹੈ ਉਹ ਇਸ ਤਰ੍ਹਾਂ ਬਣ ਚੁੱਕੀ ਹੈ ਕਿ ਅਸਲ ਜ਼ਿੰਦਗੀ ਨੂੰ ਅਸੀਂ ਨਾਟਕ ਸਮਝਦੇ ਹਾਂ ਤੇ ਕਹਿੰਦੇ ਹਾਂ ਇਹ ਡਰਾਮਾ ਚੱਲ ਰਿਹਾ, ਤੇ ਜਿਹੜੇ ਨਾਟਕਾਂ ਵਿੱਚ ਜੋ ਕੁਝ ਹੁੰਦਾ ਇਹ ਸਮਝਦੇ ਹਾਂ ਕਿ ਸੱਚਾਈ ਆ। ਉਹਦੇ ਵਿੱਚ ਕੋਈ ਇਮੋਸ਼ਨਲ ਸੀਨ ਆ ਜਾਵੇ ਤੇ ਬੀਬੀਆਂ ਭੈਣਾਂ ਨੂੰ ਇਉਂ ਜਾਪਣ ਲੱਗ ਜਾਂਦਾ ਆ ਤੇ ਮੇਰੇ ਤੇ ਅਤਿਆਚਾਰ ਹੋ ਰਿਹਾ ਆ ਤੇ ਮੇਰੀ ਕਹਾਣੀ ਟੀਵੀ ਵਿੱਚ ਵਿਖਾਈ ਜਾ ਰਹੀ ਹੈ। ਅਸੀਂ ਨਾਟਕ ਨੂੰ ਅਸਲ ਤੇ ਅਸਲ ਨੂੰ ਨਾਟਕ ਮੰਨੀ ਬੈਠੇ ਆ। ਜਿੰਨਾ ਚਿਰ ਆਪਣੇ ਸਿਧਾਂਤ ਨਾਲ ਨਹੀਂ ਜੁੜਦੇ, ਬਾਣੀ ਬਾਣੇ ਨਾਲ ਨਹੀਂ ਜੁੜਦੇ, ਸਾਡਾ ਭਲਾ ਨਹੀਂ ਹੋਣਾ। ਭਲਾ ਤਾਂ ਹੀ ਹੋਣਾ ਜੇ ਮਹਾਂਪੁਰਖਾਂ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਦੀਨ ਦੁਨੀਆ ਦੇ ਮਾਲਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਓਟ ਵਿੱਚ ਰਹਿ ਕੇ ਚੜ੍ਹਦੀ ਕਲਾ ਦੇ ਨਾਲ ਜੀਵਨ ਜੀਵੀਏ। ਕਲਗੀਧਰ ਦੇ ਪੁੱਤਰੋ ਧੀਓ,
ਅੰਮ੍ਰਿਤਧਾਰੀ ਹੋ ਕੇ ਜੀਓ।
ਸਾਰੀ ਸੰਗਤ ਦਾ ਧੰਨਵਾਦ, ਭਾਈ ਸਾਹਿਬ ਭਾਈ ਪਰਮਿੰਦਰ ਸਿੰਘ ਜੀ ਦਾ ਧੰਨਵਾਦ ਜਿਨ੍ਹਾਂ ਨੇ ਹੁਕਮ ਲਾ ਕੇ ਤੁਹਾਡੇ ਦਰਸ਼ਨ ਕਰਵਾਏ। ਤੇ ਕੌਮ ਦੇ ਚੜ੍ਹਦੀ ਕਲਾ ਵਾਲੇ ਕਵੀਸ਼ਰ, ਸ਼ਬਦਾਂ ਦੇ ਜਾਦੂਗਰ, ਜਿਨ੍ਹਾਂ ਦੇ ਉੱਤੇ ਸਤਿਗੁਰੂ ਪਾਤਸ਼ਾਹ ਦੀ ਬੜੀ ਅਪਾਰ ਕਿਰਪਾ ਹੈ, ਜਿਹੜੇ ਦਾਸਰਿਆਂ ਨੂੰ ਬੜਾ ਮਾਣ ਬਖਸ਼ਿਸ਼ ਕਰਦੇ। ਨਿੱਕੀ ਜਿਹੀ ਗੱਲ ਕਹਿਣੀ ਹੈ, ਆਪਣੀ ਜ਼ਿੰਦਗੀ ਦੇ ਵਿੱਚ ਮੈਂ ਦੋ ਸਟੇਜ ਸਕੱਤਰਾਂ ਨੂੰ ਮਿਲਿਆ ਜਿਹੜੇ ਚੜ੍ਹਦੀ ਕਲਾ ਦੇ ਨਾਲ ਜਥਿਆਂ ਨੂੰ ਪੇਸ਼ ਕਰਦੇ ਨੇ, ਭਾਵੇਂ ਉਹ ਜਥਾ ਉਸ ਸਿਫਤ ਦੇ ਯੋਗ ਹੋਵੇ ਭਾਵੇਂ ਨਾ ਹੋਵੇ। ਇੱਕ ਤੇ ਹੈ ਗੁਰਦੁਆਰਾ ਗੁਰਸ਼ਬਦ ਪ੍ਰਕਾਸ਼ ਰਮਦਾਸਪੁਰ ਦੇ ਸਟੇਜ ਸਕੱਤਰ ਸਾਹਿਬ ਵੀਰ ਜਸਵਿੰਦਰ ਸਿੰਘ ਜੀ ਧੁੱਗਾ ਸਾਹਿਬ, ਉਹ ਵੀ ਇਸੇ ਤਰ੍ਹਾਂ ਜਥਿਆਂ ਦੀ ਹੌਸਲਾ ਅਫਜ਼ਾਈ ਕਰਦੇ ਨੇ। ਤੇ ਉਹਨਾਂ ਤੋਂ ਬਾਅਦ ਸਨਮਾਨਯੋਗ ਭਾਈ ਸਾਹਿਬ ਭਾਈ ਰਾਏ ਸਿੰਘ ਜੀ ਲੱਖਾ ਸਾਹਿਬ, ਇਹ ਮਾਣ ਇਹਨਾਂ ਨੂੰ ਪ੍ਰਾਪਤ ਹੋਇਆ। ਇੰਨੇ ਯੋਗ ਅਸੀਂ ਨਹੀਂ ਹੁੰਦੇ ਜਿੰਨੀਆਂ ਇਹ ਸਿਫਤਾਂ ਕਰ ਜਾਂਦੇ ਨੇ, ਉਸਤਤ ਕਰ ਜਾਂਦੇ ਨੇ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਾਰੀ ਸੰਗਤ ਦਾ ਧੰਨਵਾਦ, ਸਮੁੱਚੇ ਪ੍ਰਬੰਧ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਹਿਲੇ।